ਦਾਰੂ ਦੇਖੋ ਸਰੇਆਮ ਪੀਤੀ ਜਾ ਰਹੀ ਹੈ, ਲੇਕਿਨ ਤਸਵੀਰ ਦਿਖਾਈ ਜਾ ਰਹੀ ਹੈ ਕਿ ਇੱਥੇ ਦਾਰੂ ਵਾਲਿਆਂ ਦਾ ਕਿੰਨਾ ਕੁ ਰੋਡ ਦੇ ਉੱਤੇ, ਇਹ ਕਿਹਾ ਜਾ ਸਕਦਾ ਕਿ ਰੋਡ ਦੇ ਉੱਤੇ ਸਰੇਆਮ ਕੰਮ ਜਿਹੜਾ ਚੱਲਦਾ ਹੈ।
ਸਾਰੇ ਸ਼ਹਿਰ ਦਾ ਇਹੀ ਹਾਲ ਆ ਜੀ। ਆ ਦਾਦਾ ਮੋਟਰ ਦੇ ਸਾਹਮਣੇ 200-250 ਭਈਆ ਸ਼ਾਮ ਨੂੰ ਤਕਰੀਬਨ ਲੰਘਣ ਦਾ ਰਸਤਾ ਵੀ ਨਹੀਂ ਹੁੰਦਾ ਔਰ ਸਾਰੇ ਉੱਥੇ ਲਲਕਾਰੇ ਮਾਰਦੇ ਆ। ਗਰੋਵਰ ਹੁੰਡਈ ਦੇ ਉਰੇ ਜਾ ਕੇ ਅਜੇ ਵੀ ਤੁਸੀਂ ਦੇਖ ਸਕਦੇ ਹੋ ਬੁਰਾ ਹਾਲ ਆ। ਇੱਥੇ ਦੇਖ ਲਓ, ਬਸੰਤ ਪਾਰਕ ਦੇਖ ਲਓ, ਥਾਂ ਥਾਂ।
ਸਾਡੇ ਕਮਿਸ਼ਨਰ ਸਾਹਿਬ ਦੇ ਹੁਕਮ ਆ, ਮਾਨਯੋਗ ਸਾਡੇ ਸਹਾਇਕ ਕਮਿਸ਼ਨਰ ਜੀ, ਆਪਣੇ ਜ਼ੋਨਲ ਕਮਿਸ਼ਨਰ ਨੀਰਜ ਜੈਨ ਸਾਹਿਬ ਦੇ ਹੁਕਮ ਆ ਵੀ ਜਿਹੜਾ ਜਿੱਥੇ ਵੀ ਲੋਕਾਂ ਨੂੰ ਪਰੇਸ਼ਾਨੀ ਹੈਗੀ ਕੋਈ, ਉੱਥੇ ਸਾਰੀ ਪਰੇਸ਼ਾਨੀਆਂ ਦਾ ਸਮਾਧਾਨ ਹੋਣਾ ਚਾਹੀਦਾ ਹੈ ਤੇ ਕਿਸੇ ਨੂੰ ਵੀ ਕੋਈ ਸਮੱਸਿਆ ਪੈਦਾ ਨਾ ਹੋਵੇ, ਬਸ ਆਪਾਂ ਹਰੇਕ ਚੀਜ਼ ਦਾ ਹੱਲ ਹੀ ਕਰਨਾ ਹੈ।
ਬਹੁਤ ਵਧੀਆ ਕਾਰਵਾਈ ਆ। ਮੈਂ ਇੰਸਪੈਕਟਰ ਨੂੰ ਕਹਿਣਾ ਚਾਹਾਂਗਾ, ਤੁਸੀਂ ਇੱਧਰ ਦੌਲਤ ਕਲੋਨੀ ਬਾਹਰ ਰੋਡ ਤੇ ਵੀ ਜਾ ਕੇ ਉੱਥੇ ਵੀ ਬਹੁਤ ਬੁਰੇ ਹਾਲ ਆ। ਆਮ ਜਨਤਾ ਦਾ ਲੰਘਣਾ ਬੜਾ ਮੁਹਾਲ ਹੋਇਆ ਪਿਆ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Ludhiana ਸ਼ਹਿਰ ਦੇ ਵਿੱਚ ਜਿਹੜੇ ਨੇ ਬਾਹਰ ਲੱਗੇ ਵਾਟਰ ਕੂਲਰਾਂ ਨੂੰ ਚੱਕਿਆ ਜਾ ਰਿਹਾ, ਲੇਕਿਨ ਇਹ ਦੂਸਰੀ ਖਬਰ ਤੁਹਾਨੂੰ ਦਿਖਾ ਰਹੇ ਹਾਂ। ਦੂਸਰੀ ਖਬਰ ਇਸ ਕਰਕੇ ਦਿਖਾ ਰਹੇ ਹਾਂ, ਇਹ ਜਿਹੜਾ ਸ਼ਿੰਗਾਰ ਸਿਨੇਮਾ ਦੀ ਬੈਕ ਸਾਈਡ ਤੇ ਜਿਹੜਾ ਰੋਡ ਪੈਂਦਾ ਕਸ਼ਮੀਰ ਨਗਰ, ਉੱਥੇ ਵੀ ਠੇਕੇ ਤੇ ਬਾਹਰ ਜਿਹੜਾ ਠੇਕਾ ਸੀਗਾ ਉੱਥੋਂ ਵੀ ਜਿਹੜਾ ਅੰਡੇ ਲਗਾ ਕੇ ਬਾਹਰ ਬੈਠਾ ਸੀ, ਉਹਦੇ ਅੰਡੇ ਦੀ ਰੇਹੜੀ ਜਿਹੜੀ ਚੱਕੀ ਗਈ ਹੈ, ਜੋ ਵਾਟਰ ਕੂਲਰ ਸੀ ਉਹ ਚੱਕਿਆ ਗਿਆ। ਲੇਕਿਨ ਆ ਜਿਹੜਾ ਪਿੱਛੇ ਠੇਕਾ ਨਜ਼ਰ ਆ ਰਿਹਾ, ਇਹਦਾ ਵੀ ਜਿਹੜਾ ਇੱਥੋਂ ਦੀ ਵਾਟਰ ਕੂਲਰ ਜਿਹੜਾ ਚੱਕਿਆ ਗਿਆ। ਲੇਕਿਨ ਇਹ ਤਸਵੀਰ ਦਿਖਾ ਰਹੇ ਹਾਂ, ਇਹ ਬਾਹਰ ਅੰਡੇ ਲਗਾਏ ਗਏ ਨੇ, ਬੜੇ ਵਧੀਆ ਤਰੀਕੇ ਨਾਲ ਇੱਥੇ ਅੰਡੇ ਲਗਾਏ ਗਏ ਨੇ ਕਿ ਬਾਹਰ ਆਓ, ਆ ਟੂਟੀਆਂ ਲਗਾਈਆਂ ਹੋਈਆਂ, ਸੇਵਨ ਕਰੋ, ਵਧੀਆ ਤਰੀਕੇ ਨਾਲ ਸੇਵਨ ਕਰੋ, ਇੱਥੇ ਦਾਰੂ ਪੀਓ।
ਚੱਕੋ ਯਾਰ ਇਹਨਾਂ ਨੂੰ ਵੀ ਚੱਕੋ, ਲਾ ਕੇ ਰੱਖੋ ਥੱਲੇ।
ਤੁਹਾਨੂੰ ਪਰਮਿਸ਼ਨ ਕਿਹਨੇ ਦਿੱਤੀ ਹੋਈ ਹੈ ਇੱਥੇ ਲਾਉਣ ਦੀ, ਅੰਡੇ ਲਗਾਉਣ ਦੀ ਪਰਮਿਸ਼ਨ?
ਉਹ ਬਾਬੂ ਕਾ ਹੈ ਜੀ।
ਉਹ ਕਿਹੜੇ ਬਾਬੂ ਨੇ?
ਇਹ 100 ਰੁਪਏ।
ਲੇਕਿਨ ਇਹ ਤਸਵੀਰ ਦਿਖਾ ਰਹੇ ਹਾਂ ਕਿ ਤੁਹਾਨੂੰ ਉੱਥੇ ਭੁਜੀਆ ਵੀ ਮਿਲੂਗਾ, ਤੁਹਾਨੂੰ ਉੱਥੇ ਗਰਮ ਅੰਡੇ ਵੀ ਮਿਲਣਗੇ, ਤੁਹਾਨੂੰ ਉੱਥੇ ਪਾਣੀ ਵੀ ਮਿਲੂਗਾ, ਤੁਹਾਨੂੰ ਇੱਥੇ ਹਰ ਸਮਾਨ ਮਿਲੂਗਾ ਜੋ ਤੁਹਾਡੀ ਸਹੂਲਤ ਲਈ ਹੈਗਾ ਵੈ। ਦਾਰੂ ਪੀਓ, ਗਾਲਾਂ ਕੱਢੋ, Ludhiana ਦੀ ਆਵਾਮ ਜਿੱਥੇ ਮਰੀ ਜਾਵੇ ਕਾਬਲੇ ਤਾਰੀਫ ਕੰਮ ਕਰ ਰਹੀ ਹੈ ਅੱਜ ਨਗਰ ਨਿਗਮ Ludhiana ਕਿ ਇੰਨਾ ਵਧੀਆ ਕੰਮ ਕਰ ਰਹੀ ਹੈ ਕਿ ਜਿੰਨੇ ਕੁ ਬਾਹਰ ਜਿਹੜੇ ਰੈਪਰ ਲੱਗੇ ਹੋਏ ਸੀਗੇ ਜਾਂ ਸਮਾਨ ਲੱਗਿਆ ਸੀ ਉਹ ਸਾਰਾ ਜਿਹੜਾ ਚੱਕਿਆ ਜਾ ਰਿਹਾ। ਜਿੰਨਾ ਕੁ ਲੋਡ ਦੇ ਉੱਤੇ ਮਹਿਲਾਵਾਂ ਨੂੰ ਪਰੇਸ਼ਾਨੀ ਆਉਂਦੀ ਸੀਗੀ ਪਲੇਕੜਾਂ ਤੋਂ, ਉਹਨਾਂ ਤੋਂ ਹੀ ਨਜ਼ਾਤ ਜਿਹੜੀ ਮਿਲਦੀ ਨਜ਼ਰ ਆ ਰਹੀ ਹੈ। ਲੇਕਿਨ ਸਾਰੇ ਠੇਕੇ ਦੇ ਅੱਜ ਜਿਹੜੇ ਤੁਹਾਡੇ ਇਲਾਕੇ ਜਾਂਦੇ ਨੇ,
ਹਾਂ ਹਾਂ, ਚੱਲਦੇ ਆ ਸਾਡੇ ਏਰੀਏ ਹੁਣ ਜਿਹੜੇ ਹੈਗੇ ਦੇਖ ਲੈਂਦੇ ਆਪਾਂ।
ਦਾਰੂ ਦੇਖੋ ਸਰੇਆਮ ਪੀਤੀ ਜਾ ਰਹੀ ਹੈ, ਲੇਕਿਨ ਤਸਵੀਰ ਦਿਖਾਈ ਜਾ ਰਹੀ ਹੈ ਕਿ ਇੱਥੇ ਦਾਰੂ ਵਾਲਿਆਂ ਦਾ ਕਿੰਨਾ ਕੁ ਰੋਡ ਦੇ ਉੱਤੇ, ਇਹ ਕਿਹਾ ਜਾ ਸਕਦਾ ਕਿ ਰੋਡ ਦੇ ਉੱਤੇ ਸਰੇਆਮ ਕੰਮ ਜਿਹੜਾ ਚੱਲਦਾ, ਕਿੰਨੇ ਕੁ ਸੋਹਣੇ ਤਰੀਕੇ ਦੇ ਨਾਲ ਇੱਥੇ ਲੁਫਤ ਪੂਰਾ ਲੈਣਾ। ਹਜੇ ਵੀ ਚੱਕ ਕੇ ਪੈਗ ਹੱਥ 'ਚ ਹੈ ਤੇ ਲੈ ਕੇ ਦੋ ਚਿਪਸ ਜਾਣੇ ਜਾਣੇ ਆ। ਲਵਾਉਣ ਦੀ ਪਰਮਿਸ਼ਨ ਕਿੱਥੋਂ ਆਉਂਦੀ ਤੁਹਾਡੇ ਕੋਲ?
ਹੱਥ ਜੇ ਨਾਲ ਹੀ ਹੱਥ ਹੈ, ਨਾਲ ਹੱਥੇ ਵਾਲਾ ਲਾਂਦਾ ਹੀ ਬਾਹਰ ਇਹ।
ਅੱਛਾ,
ਤੇ ਹੱਥੇ ਵਾਲੇ ਦੇ ਟੇਬਲ ਤੇ ਵੀ ਨਮਕੀਨ ਗਲਾਸ ਵਗੈਰਾ ਇੱਥੇ ਹੱਥੇ ਵਾਲਾ ਵੀ।
ਹਾਂ,
ਨਹੀਂ, ਆਪਣਾ ਨਹੀਂ, ਹੱਥੇ ਵਾਲੇ ਦਾ ਹੀ ਹੈ।
ਖਾਤੇ ਵਾਲਿਆਂ ਦਾ।
ये लगाने की परमिशन किसने दी है आपको?
सर, बहुत दिन मतलब से सब लगा रहा था ना।
अच्छा, एक बात सुनो मेरी, अगर आपके घर में माँ बाप बहनें हैं, अगर दारू ऐसे बाहर आपके घर के बाहर बिकती हो, आपकी बहन निकलती हो, अच्छा लगेगा?
हैगा जी। नहीं सर।
ਹੈਂ? ਲੋ ਜੀ, ਇਹ ਤਸਵੀਰ ਹੈ ਤੁਹਾਨੂੰ ਦਿਖਾਈ ਜਾ ਰਹੀ ਹੈ। ਸਰੇਆਮ ਜਿਹੜੇ ਇੱਥੇ ਦਾਰੂ ਦਾ ਸੇਵਨ, Ludhiana ਸ਼ਹਿਰ ਨੂੰ ਪਿੱਕੜਾਂ ਦਾ ਸ਼ਹਿਰ ਕਿਹਾ ਜਾ ਸਕਦਾ ਹੈ। ਆਹ ਦੇਖ ਸਕਦੇ ਹੋ, ਇਹ ਤਸਵੀਰਾਂ ਨੇ। ਜਦੋਂ ਕਾਰਪੋਰੇਸ਼ਨ ਆਈ ਤਾਂ ਕਿੱਦਾਂ ਭਾਜੜਾਂ ਲੱਗ ਗਈਆਂ। ਲੇਕਿਨ ਇਹਦੇ 'ਚ ਇੱਕ ਦਾਤ ਵਾਲੀ ਗੱਲ ਹੈ ਕਿ ਕਾਰਪੋਰੇਸ਼ਨ ਦੇ ਅਗਰ ਸਾਰੇ ਹੀ ਜ਼ੋਨਾਂ ਦੇ ਇੰਸਪੈਕਟਰ ਇੱਦਾਂ ਦੇ ਹੋਣ ਤਾਂ ਕਿੱਥੇ ਵੀ ਕਾਰਵਾਈ ਹੋ ਸਕਦੀ ਤੇ ਹਰ ਇੱਕ ਜਗ੍ਹਾ ਤੇ ਕਾਰਵਾਈ ਹੋਊਗੀ। ਲੇਕਿਨ ਕਿਸ ਤਰ੍ਹਾਂ ਦੇ ਜਿਹੜੇ ਰੋਡ ਦੇ ਉੱਤੇ ਵਾਟਰ ਕੂਲਰ ਲਾ ਕੇ ਦਾਰੂ ਪਿਲਾਉਂਦੇ ਨੇ?
ਸਾਰੇ ਸ਼ਹਿਰ ਦਾ ਇਹੀ ਹਾਲ ਆ ਜੀ। ਆ ਦਾਦਾ ਮੋਟਰ ਦੇ ਸਾਹਮਣੇ 200-250 ਭਈਆ, ਸ਼ਾਮ ਨੂੰ ਤਕਰੀਬਨ ਲੰਘਣ ਦਾ ਰਸਤਾ ਵੀ ਨਹੀਂ ਹੁੰਦਾ ਔਰ ਸਾਰੇ ਉੱਥੇ ਲਲਕਾਰੇ ਮਾਰਦੇ ਆ।
ਹਾਂ,
ਗਰੋਵਰ ਹੁੰਡਈ ਦੇ ਉਰੇ ਜਾ ਕੇ ਅਜੇ ਵੀ ਤੁਸੀਂ ਦੇਖ ਸਕਦੇ ਹੋ, ਬੁਰਾ ਹਾਲ ਆ। ਇੱਥੇ ਦੇਖ ਲਓ, ਬਸੰਤ ਪਾਰਕ ਦੇਖ ਲਓ, ਥਾਂ ਥਾਂ।
ਲੇਕਿਨ ਅੱਜ ਦੀ ਕਾਰਵਾਈ ਬੜੀ ਸੋਹਣੀ ਕੀਤੀ, ਸਾਰੇ ਰੋਡ ਤੋਂ ਜਿੰਨੇ ਵੀ ਲਗਾਏ ਹੋਏ ਸੀ ਸਾਰੇ ਚੱਕੇ।
ਮੈਂ ਤਹਿ ਬਜ਼ਾਰੀ ਵਿਭਾਗ ਦਾ, ਕਾਰਪੋਰੇਸ਼ਨ ਦਾ, ਜਿਹੜੇ ਸਾਡੇ ਅਫਸਰ ਸਾਹਿਬਾਨ ਆਏ ਆ, ਬੜੀ ਵਧੀਆ ਕੋਸ਼ਿਸ਼ ਆ। ਜੇ ਇਸ ਤਰ੍ਹਾਂ ਹੀ ਮਾਹੌਲ ਬਣ ਜਾਵੇ ਤਾਂ ਜਿਹੜੇ ਲੋਕ ਆ, ਜਿੱਥੇ ਇਹਨਾਂ ਨੂੰ ਜਗ੍ਹਾ ਦਿੱਤੀ ਗਈ ਆ, ਉੱਥੇ ਇਹ ਜਾ ਕੇ।
ਲੇਕਿਨ ਬਾਹਰ ਵਾਟਰ ਕੂਲਰ ਲਾ ਸਕਦੇ ਨੇ?
ਬਿਲਕੁਲ ਨਹੀਂ ਲਾ ਸਕਦੇ ਜੀ, ਬਿਲਕੁਲ ਨਹੀਂ ਲਾ।
ਹਾਤੇ ਕਾਰੇ ਵਾਸਤੇ ਨੇ?
ਹਾਤੇ ਕਾਹਦੇ ਵਾਸਤੇ ਨੇ? ਇੱਥੋਂ ਵਾਟਰ ਕੂਲਰ ਤੋਂ ਪਾਣੀ ਪੀਂਦੇ ਆ, 5-7 ਰੁਪਏ, 10 ਰੁਪਏ ਦਾ ਗਲਾਸ ਲੈਂਦੇ ਨੇ ਉੱਥੋਂ, ਉੱਥੇ ਹੀ ਕੰਮ ਨਿਬੇੜ ਕੇ ਵਿਹਲੇ ਹੁੰਦੇ, ਹਾਤੇ ਤੇ ਕੋਈ ਨਹੀਂ ਜਾਂਦਾ।
ਲੇਕਿਨ ਤੁਹਾਨੂੰ ਮੈਂ ਤਸਵੀਰ ਦਿਖਾ ਰਿਹਾ ਕਿ ਸਾਰੇ ਹਰ ਜਗ੍ਹਾ ਅੱਜ ਸੁਨੀਲ ਸੁਨੀਲ ਜੀ ਹੋਈ ਪਈ, ਇੰਸਪੈਕਟਰ ਬੀ ਜੋ ਉਹਨੇ ਬਹੁਤ ਵਧੀਆ ਕਾਰਵਾਈ ਕੀਤੀ।
ਚਲੋ ਮੈਂ ਨਹੀਂ, ਇਹ ਸਾਡੇ ਕਮਿਸ਼ਨਰ ਸਾਹਿਬ ਦੇ ਹੁਕਮ ਆ, ਮਾਨਯੋਗ ਸਾਡੇ ਸਹਾਇਕ ਕਮਿਸ਼ਨਰ ਜੀ ਆਪਣੇ ਜ਼ੋਨਲ ਕਮਿਸ਼ਨਰ ਨੀਰਜ ਜੈਨ ਸਾਹਿਬ ਦੇ ਹੁਕਮ ਆ ਵੀ ਜਿਹੜਾ ਜਿੱਥੇ ਵੀ ਲੋਕਾਂ ਨੂੰ ਪਰੇਸ਼ਾਨੀ ਹੈਗੀ ਕੋਈ, ਉੱਥੇ ਸਾਰੀ ਪਰੇਸ਼ਾਨੀਆਂ ਦਾ ਸਮਾਧਾਨ ਹੋਣਾ ਚਾਹੀਦਾ ਹੈ ਤੇ ਕਿਸੇ ਨੂੰ ਵੀ ਕੋਈ ਸਮੱਸਿਆ ਪੈਦਾ ਨਾ ਹੋਵੇ, ਬਸ ਆਪਾਂ ਹਰੇਕ ਚੀਜ਼ ਦਾ ਹੱਲ ਹੀ ਕਰਨਾ ਹੈ।
ਇੱਧਰ ਆ ਜੀ।
ਉਹਨਾਂ ਨੇ ਇਹੀ ਦੱਸਿਆ ਆਪਾਂ ਨੂੰ ਅੱਜ ਤੱਕ।
ਬਿਲਕੁਲ ਸੋਹਣੀ ਕਾਰਵਾਈ ਕੀਤੀ ਗਈ ਹੈ।
ਬਹੁਤ ਵਧੀਆ ਕਾਰਵਾਈ ਆ। ਮੈਂ ਇੰਸਪੈਕਟਰ ਨੂੰ ਕਹਿਣਾ ਚਾਹਾਂਗਾ, ਤੁਸੀਂ ਇੱਧਰ ਦੌਲਤ ਕਲੋਨੀ ਬਾਹਰ ਰੋਡ ਤੇ ਵੀ ਜਾ ਕੇ ਉੱਥੇ ਵੀ ਬਹੁਤ ਬੁਰੇ ਹਾਲ ਆ, ਆਮ ਜਨਤਾ ਦਾ ਲੰਘਣਾ ਬੜਾ ਮੁਹਾਲ ਹੋਇਆ ਪਿਆ।
ਮੈਂ ਤਾਂ ਕਿੱਥੇ ਕਰਕੇ ਮੈਨੂੰ ਦੱਸੋ ਜੀ ਕਿੱਥੇ।
ਕਿਰਪਾ ਕਰਕੇ ਤੁਸੀਂ ਇੰਸਪੈਕਟਰ ਸਾਹਿਬ, ਆਹ ਦਾਦਾ ਮੋਟਰ ਦੇ ਬਿਲਕੁਲ ਸਾਹਮਣੇ ਤੁਹਾਡੀ ਲਾਈਨ 'ਚ ਹੀ ਅੱਗੇ ਜਾ ਕੇ।
ਲੇਕਿਨ ਮੈਂ ਸਮਝ ਗਿਆ ਕਿੱਥੇ ਕਰਕੇ ਹੈਗਾ, ਲੇਕਿਨ ਇਹ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ, ਬੜਾ ਖੂਬ ਬਖੂਬੀ ਕੰਮ ਇਹ ਅਫਸਰ ਵੱਲੋਂ ਜਿਹੜਾ ਕੀਤਾ ਗਿਆ। Thanks ਕਹਿੰਦੇ ਇਹਨਾਂ ਦੀ ਪੂਰੀ ਟੀਮ ਦਾ ਤੇ thanks ਕਹਿੰਦੇ ਆ ਪੁਲਿਸ ਮੁਲਾਜ਼ਮਾਂ ਦਾ ਕਿ ਇਹ ਜਿਹੜੇ ਪੁਲਿਸ ਮੁਲਾਜ਼ਮ ਜਿਹੜੇ ਨਾਲ ਨੇ। ਮੈਂ ਕਹੂੰਗਾ ਭਾਈ ਸਾਹਿਬ ਇੱਧਰ ਆਓ, ਨਾਲ ਤੁਸੀਂ ਵੀ ਆਓ ਸਰ ਇੱਕ ਮਿੰਟ, ਜਿਹੜੀ ਪੂਰੀ ਟੀਮ ਹੈ ਇੱਧਰ ਆਓ ਇੱਕ ਮਿੰਟ, ਕਿਉਂਕਿ Ludhiana ਦੀ ਆਵਾਮ ਨੂੰ ਪਤਾ ਹੋਣਾ ਚਾਹੀਦਾ। ਤੁਸੀਂ ਆਵਾਮ ਹੋ, ਸਾਡੀ ਸਾਈਡ ਤੇ ਹੋ ਜਾਓ। ਮੈਂ ਕਾਰਪੋਰੇਸ਼ਨ ਟੀਮ ਨੂੰ ਦਿਖਾਉਣਾ ਚਾਹੁੰਦਾ ਵਾਂ। ਇਹ ਸਾਰੀ ਟੀਮ ਹੈ, ਇਹ ਜਿਹੜੀ ਜਿੰਨੀ ਟੀਮ ਇੱਥੇ ਖੜੀ ਹੋਈ ਹੈ ਇਹ ਕਾਰਪੋਰੇਸ਼ਨ ਦੀ ਟੀਮ ਹੈ, ਜਿਨ੍ਹਾਂ ਨੇ ਇਹ ਬਖੂਬੀ Ludhiana ਸ਼ਹਿਰ ਨੂੰ ਬਿਲਕੁਲ ਸਾਫ਼ ਸੁਥਰਾ ਬਣਾਉਣ ਦਾ ਯਤਨ ਕੀਤਾ। ਦੱਬ ਕੇ ਇਸ ਚੀਜ਼ ਨੂੰ ਸ਼ੇਅਰ ਕਰੋ ਤੇ ਦੱਬ ਕੇ ਇਹਨਾਂ ਨੂੰ ਸਲੂਟ ਵੀ ਕਰੋ, ਕਿਉਂਕਿ ਇੱਦਾਂ ਦੇ ਅਫਸਰ ਜਿਹੜੇ ਘੱਟ ਮਿਲਦੇ ਆ, ਜਿਨ੍ਹਾਂ ਨੇ ਆਵਾਮ ਲਈ ਇਹ ਕੰਮ ਕੀਤਾ ਤੇ ਆਵਾਮ ਨੂੰ ਜਿਹੜਾ ਵਾ ਹੁਣ ਸਹੂਲਤਾਂ ਮਿਲਣੀਆਂ ਸ਼ੁਰੂ ਹੋ ਜਾਣਗੀਆਂ। Ludhiana ਕਹਿਣਾ ਮੈਂ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live।